ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅਸੀਂ ਗਣਿਤ ਦੀ ਪੁਸਤਕ ਦੇ ਵਿੱਚੋਂ ਸਵਾਲ ਕਰਦੇ ਪਏ ਹਾਂ ਨਵੋਦਿਆ ਦੀ ਤਿਆਰੀ ਦੇ ਅਧੀਨ। ਤਾਂ ਅਭਿਆਸ ਦੋ ਦਸ਼ਮਲਵ ਦੋ ਦੇ ਦੋ ਨੰਬਰ ਸਵਾਲ ਦੇ ਉੱਤੇ ਆ ਗਏ ਆ। ਬੇਟਾ, ਰਕਮ ਦਿੱਤੀ ਹੋਈ, ਕਹਿੰਦਾ ਹੱਲ ਕਰੋ। ਤਾਂ ਹੱਲ ਕਰੋ ਦੇ ਵਿੱਚ ਬੇਟਾ ਆ ਵਿੱਚੇ ਘਟਾਓ ਆ, ਵਿੱਚੇ ਜੋੜ ਹੈਗਾ, ਠੀਕ ਹੈ। ਤਾਂ ਇਹਦੇ ਲਈ ਬੇਟਾ ਮੈਂ ਤੁਹਾਨੂੰ ਇੱਕ ਨਿਯਮ ਇਹ ਚੇਤੇ ਰੱਖਣਾ, ਤੁਸੀਂ ਜਮਾਤ 'ਚ ਵੀ ਕੀਤਾ ਹੋਊਗਾ, ਉਹਨੂੰ ਕਹਿੰਦੇ ਆ ਬੋਡਮਾਸ, B O D M A S, BODMAS ਨਿਯਮ ਹੈ ਜਿਹੜਾ ਆਪਾਂ ਚੇਤੇ ਰੱਖਣਾ। B ਤੇ ਬਰੈਕਟ, O ਤੇ ਦਾ ਗੁਣਾ ਹੀ ਹੁੰਦੀ ਹੈ, D ਤੇ ਡਿਵੀਜ਼ਨ, M ਤੇ ਮਲਟੀਪਲੀਕੇਸ਼ਨ, A ਤੇ ਐਡ ਤੇ S ਤੇ ਸਬਟਰੈਕਟ, ਠੀਕ ਹੈ। ਐਸ ਲੜੀ 'ਚ ਹੀ ਅਸੀਂ ਸਰਲ ਕਰਨਾ ਹੁੰਦਾ, ਪਹਿਲਾਂ ਜਮ੍ਹਾਂ ਕਰਨਾ। ਤਾਂ ਇੱਕ ਗੱਲ ਹੋਰ ਬੇਟਾ ਧਿਆਨ ਰੱਖਣੀ ਹੈ, ਜੇਕਰ ਕਿਸੇ ਸੰਖਿਆ ਦੇ ਮੂਹਰੇ ਕੋਈ ਨਿਸ਼ਾਨੀ ਨਹੀਂ ਲੱਗੀ ਤਾਂ ਅਸੀਂ ਇਹਨੂੰ ਜਮ੍ਹਾਂ ਦੀ ਰਕਮ ਮੰਨਣਾ ਹੈ, ਠੀਕ ਹੈ। ਅਕੋਰਡਿੰਗ ਟੂ ਰੂਲ ਪਹਿਲਾਂ ਅਸੀਂ ਜਮ੍ਹਾਂ ਕਰਾਂਗੇ ਤਾਂ ਜਮ੍ਹਾਂ 'ਚ ਜਮ੍ਹਾਂ ਦੀ ਰਕਮ ਹੀ ਜਮ੍ਹਾਂ ਹੋਊਗੀ, ਠੀਕ ਹੈ, ਘਟਾਓ ਦੀ ਨਹੀਂ। ਪਹਿਲਾਂ ਇਹਨਾਂ ਦੋਵਾਂ ਨੂੰ ਰਕਮਾਂ ਨੂੰ ਜਮ੍ਹਾਂ ਕਰ ਲਾਂਗੇ, ਫਿਰ ਆ ਵਿੱਚੋਂ ਘਟਾਵਾਂਗੇ, ਠੀਕ ਹੈ। ਇਹਦੇ ਇਹ ਸਟੈਪ ਰਹਿਣਗੇ ਇਹ ਸਵਾਲ ਦੇ ਲਈ। ਇਹਦੇ ਵਿੱਚ ਇੱਕ ਹਜ਼ਾਰ ਦੋ ਸੌ ਅਠੱਤੀ ਜਮ੍ਹਾਂ ਪੰਜ ਹਜ਼ਾਰ ਅਠਾਰਾਂ, ਠੀਕ ਹੈ ਬੇਟਾ। ਤਾਂ ਅੱਠ ਤੇ ਅੱਠ ਸੋਲਾਂ, ਇੱਕ ਹਾਸਲ ਆ ਗਿਆ, ਤਿੰਨ ਤੇ ਇੱਕ ਚਾਰ ਤੇ ਇੱਕ ਪੰਜ, ਦੋ ਦੇ ਦੋ ਤੇ ਪੰਜ ਤੇ ਇੱਕ ਛੇ, ਠੀਕ ਹੈ। ਇਹ ਜੋੜ ਕਰਕੇ ਤੇ ਆਹ ਵਿੱਚੋਂ ਬੇਟਾ ਘਟਾਓ ਕਰ ਦੇਣੀ ਆ, ਘਟਾਓ ਇੱਕ ਹਜ਼ਾਰ ਪੱਚੀ। ਬਸ ਬੇਟਾ ਇਹ ਇਹੀ ਸਵਾਲ ਸੀ। ਛੇਆਂ ਚੋਂ ਪੰਜ ਗਏ ਇੱਕ, ਪੰਜਾਂ ਚੋਂ ਦੋ ਗਏ ਤਿੰਨ, ਦੋਆਂ ਚੋਂ ਜ਼ੀਰੋ ਗਏ ਦੋ, ਛੇਆਂ ਚੋਂ ਇੱਕ ਗਏ ਪੰਜ। ਆਹ ਬੇਟਾ ਉੱਤਰ ਆ ਗਿਆ ਪੰਜ ਹਜ਼ਾਰ ਦੋ ਸੌ ਇਕੱਤੀ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਇਹਦਾ ਬੀ ਸਵਾਲ ਕਰਦੇ ਹਾਂ। ਬੀ ਸਵਾਲ ਦੇ ਵਿੱਚ ਬੇਟਾ ਪਹਿਲਾਂ ਜੋੜ ਆ, ਤਾਂ ਜੋੜ ਤਾਂ ਬੇਟਾ ਇਹਦੇ ਵਿੱਚ ਇੱਕੋ ਹੀ ਰਕਮ ਜੋੜ ਦੀ ਹੈਗੀ ਆ, ਠੀਕ ਹੈ। ਅਸੀਂ ਕੀ ਕਰਾਂਗੇ ਬੇਟਾ, ਘਟਾਓ ਵਾਲੇ ਅਲੱਗ ਜੋੜ ਲਵਾਂਗੇ। ਘਟਾਓ ਦੇ ਵਿੱਚ ਘਟਾਓ ਦੀ ਰਕਮ ਜੁੜਦੀ ਹੈ, ਠੀਕ ਹੈ। ਉੱਤਰ ਉੱਪਰ ਟੋਟਲ ਉੱਤਰ ਘਟਾਓ ਦੇ ਵਿੱਚ ਹੀ ਆਊਗਾ। ਤਾਂ ਘਟਾਓ ਦੋ ਹਜ਼ਾਰ, ਇਹ ਬੇਟਾ ਬੀ ਭਾਗ ਹੈ ਇਹਦਾ, ਠੀਕ ਹੈ। ਘਟਾਓ ਦੋ ਹਜ਼ਾਰ ਪੰਜ ਸੌ ਪੈਂਤੀ ਘਟਾਓ ਇੱਕ ਹਜ਼ਾਰ ਦੋ। ਬੇਟਾ ਘਟਾਓ ਚ ਘਟਾਓ ਦੀ ਰਕਮ ਜੁੜ ਜਾਣੀ, ਅਲਟੀਮੇਟਲੀ ਉੱਤਰ ਘਟਾਓ ਦੇ ਵਿੱਚ ਹੀ ਆਉਣਾ ਆ। ਪੰਜ ਪੰਜਾਂ ਚੋਂ ਪੰਜ ਤੇ ਦੋ ਸੱਤ, ਠੀਕ ਹੈ। ਘਟਾਓ ਚ ਘਟਾਓ ਦੀ ਜੁੜ ਗਈ, ਤਿੰਨ ਦੇ ਤਿੰਨ, ਪੰਜ ਦੇ ਪੰਜ, ਦੋ ਤੇ ਇੱਕ ਤਿੰਨ, ਇਹ ਬਣ ਗਿਆ ਤਿੰਨ ਹਜ਼ਾਰ ਪੰਜ ਸੌ ਸੈਂਤੀ ਘਟਾਓ ਦੇ। ਤੇ ਆ ਬੇਟਾ ਨੌ ਹਜ਼ਾਰ ਤਿੰਨ ਸੌ ਛਿਆਸੀ ਜਮ੍ਹਾਂ ਦੇ, ਆਪਾਂ ਸਵਾਲ ਕੰਪਲੀਟ ਕਰਨਾ। ਨੌ ਹਜ਼ਾਰ ਤਿੰਨ ਸੌ ਛਿਆਸੀ ਘਟਾਓ ਤਿੰਨ ਹਜ਼ਾਰ ਪੰਜ ਸੌ ਸੈਂਤੀ, ਠੀਕ ਹੈ। ਇਹ ਛੇਆਂ ਚੋਂ ਸੱਤ ਨਹੀਂ ਜਾਂਦੇ, ਇਧਰੋਂ ਹਾਸਲ ਲੈ ਲਿਆ, ਸੋਲਾਂ ਚੋਂ ਸੱਤ ਗਏ ਨੌ ਬਾਕੀ, ਇੱਥੇ ਸੱਤ ਰਹਿ ਗਏ ਸੀ, ਸੱਤਾਂ ਚੋਂ ਤਿੰਨ ਗਏ ਚਾਰ ਬਾਕੀ। ਹੋਰ ਬੇਟਾ ਇੱਥੇ ਸੱਤ, ਇੱਥੇ ਤਿੰਨਾਂ ਚੋਂ ਪੰਜ ਗਏ, ਤਿੰਨਾਂ ਚੋਂ ਪੰਜ ਨਹੀਂ ਜਾਂਦੇ, ਇੱਥੋਂ ਹਾਸਲ ਲੈ ਲੂ, ਤੇਰਾਂ ਚੋਂ ਪੰਜ ਗਏ ਅੱਠ ਬਾਕੀ, ਇੱਥੇ ਅੱਠ ਰਹਿ ਗਏ, ਅੱਠਾਂ ਚੋਂ ਤਿੰਨ ਗਏ ਪੰਜ ਬਾਕੀ। ਤਾਂ ਇਹ ਬੇਟਾ ਜਮ੍ਹਾਂ ਦੀ ਰਕਮ ਵੱਡੀ ਆ, ਉੱਤਰ ਜਮ੍ਹਾਂ ਦੇ ਵਿੱਚ ਹੀ ਆਉਣਾ, ਪੰਜ ਹਜ਼ਾਰ ਅੱਠ ਸੌ ਉਣੰਜਾ ਸਾਡਾ ਉੱਤਰ ਆ ਗਿਆ। ਠੀਕ ਹੈ ਬੇਟਾ, ਇਹ ਸੀਗਾ ਸਵਾਲ ਨੰਬਰ ਦੋ। ਹੁਣ ਆਪਾਂ ਬੇਟਾ ਸਵਾਲ ਨੰਬਰ ਸੀ ਭਾਗ ਕਰਦੇ ਹਾਂ ਇਹਦਾ ਹੀ, ਤਾਂ ਧਿਆਨ ਦੇ ਨਾਲ ਦੇਖੋ ਤੁਸੀਂ ਸੀ ਭਾਗ ਦੇ ਵਿੱਚ ਕਿਵੇਂ ਕਰਨਾ ਹੈ। ਸੀ ਭਾਗ ਵੀ ਉਸੇ ਤਰ੍ਹਾਂ ਹੀ ਬੇਟਾ ਜਿਵੇਂ ਆਪਾਂ ਪਹਿਲਾਂ ਹੱਲ ਕੀਤਾ ਸੀਗਾ। ਤਾਂ ਬੇਟਾ ਜਮ੍ਹਾਂ ਦੀਆਂ ਰਕਮਾਂ ਅਲੱਗ ਜੋੜ ਲੈਣੀਆਂ, ਆ ਵੀ ਜਮ੍ਹਾਂ ਦੀ ਹੈ ਜੇ ਕੋਈ ਨਿਸ਼ਾਨੀ ਨਹੀਂ, ਆ ਵੀ ਜਮ੍ਹਾਂ ਦੀ ਹੈ, ਜਮ੍ਹਾਂ ਦੀਆਂ ਅਲੱਗ ਜੋੜ ਲੈਣੀਆਂ। ਛੇ, ਇਹ ਸੀ ਭਾਗ ਆ ਗਿਆ ਛੇ ਹਜ਼ਾਰ ਤਿੰਨ ਸੌ ਸੱਤ ਜਮ੍ਹਾਂ ਦੋ ਹਜ਼ਾਰ ਇੱਕ ਸੌ ਪੰਦਰਾਂ, ਠੀਕ ਹੈ। ਇਹਨੂੰ ਆਪਾਂ ਜੋੜ ਲਾਂਗੇ, ਸੱਤ ਤੇ ਪੰਜ ਬਾਰਾਂ, ਇੱਕ ਹਾਸਲ ਆ ਗਿਆ, ਇੱਕ ਤੇ ਇੱਕ ਦੋ, ਤਿੰਨ ਤੇ ਇੱਕ ਚਾਰ, ਛੇ ਤੇ ਦੋ ਅੱਠ, ਠੀਕ ਹੈ ਬੇਟਾ, ਅੱਠ ਹਜ਼ਾਰ ਚਾਰ ਸੌ ਬਾਈ। ਆ ਆ ਜਮ੍ਹਾਂ ਦੇ ਬਣ ਗਏ, ਆ ਘਟਾਓ ਚਾਰ ਹਜ਼ਾਰ ਬਵੰਜਾ, ਚਾਰ ਹਜ਼ਾਰ ਬਵੰਜਾ ਇਹ ਘਟਾ ਦਾਂਗੇ ਬੇਟਾ ਆਪਾਂ। ਦੋਵਾਂ ਚੋਂ ਦੋ ਗਏ ਜ਼ੀਰੋ, ਬਾਰਾਂ ਚੋਂ ਪੰਜ ਗਏ ਸੱਤ, ਤਿੰਨਾਂ ਦੇ ਤਿੰਨ, ਅੱਠਾਂ ਚੋਂ ਚਾਰ ਗਏ ਚਾਰ, ਚਾਰ ਹਜ਼ਾਰ ਤਿੰਨ ਸੌ ਸੱਤਰ ਸਾਡਾ ਉੱਤਰ ਆ ਗਿਆ ਇਸ ਸਵਾਲ ਦਾ। ਠੀਕ ਹੈ ਬੇਟਾ, ਹੁਣ ਬੇਟਾ ਅਸੀਂ ਇੱਧਰਲੇ ਪਾਸੇ ਆਹ ਪਹਿਲੀਆਂ ਜੇ ਕੋਈ ਨਿਸ਼ਾਨੀ ਨਹੀਂ ਤਾਂ ਜਮ੍ਹਾਂ ਦੀ, ਆਹ ਤੇ ਆਹ ਜਮ੍ਹਾਂ ਦੀਆਂ, ਇਹਨਾਂ ਨੂੰ ਅਲੱਗ ਜੋੜ ਲਵਾਂਗੇ। ਡੀ ਭਾਗ ਆ ਗਏ ਅੱਠ ਹਜ਼ਾਰ ਇੱਕ ਸੌ ਸੱਤ ਜਮ੍ਹਾਂ ਦੋ ਹਜ਼ਾਰ ਚਾਰ ਸੌ ਸੈਂਤੀ। ਜਦੋਂ ਬੇਟਾ ਇਹਨੂੰ ਆਪਾਂ ਜੋੜਦੇ ਹਾਂ, ਇਹ ਬਣ ਗਿਆ ਸੱਤ ਤੇ ਸੱਤ ਚੌਦਾਂ, ਇੱਕ ਹਾਸਲ ਤਿੰਨ ਤੇ ਇੱਕ ਚਾਰ, ਚਾਰ ਤੇ ਇੱਕ ਪੰਜ, ਅੱਠ ਤੇ ਦੋ ਦਸ, ਦਸ ਹਜ਼ਾਰ ਪੰਜ ਸੌ ਚੁਤਾਲੀ। ਤੇ ਆਹ ਛੇ ਹਜ਼ਾਰ ਉਣਾਨਵੇਂ ਘਟਾਓ ਦੇ ਆ, ਘਟਾਓ ਛੇ ਹਜ਼ਾਰ ਉਨਾਨਵੇਂ। ਇਕਾਈ ਥੱਲੇ ਇਕਾਈ ਹੀ ਰੱਖਣੀ ਹੈ, ਰਕਮ ਥੱਲੇ ਰਕਮ ਧਿਆਨ ਨਾਲ ਰੱਖਣੀ ਹੈ। ਤਾਂ ਘਟਾਓ, ਤੇ ਇਹ ਬੇਟਾ ਚਾਰਾਂ ਚੋਂ ਨੌ ਨਹੀਂ ਜਾਂਦੇ, ਇਧਰੋਂ ਹਾਸਲ ਲੈ ਲੂ, ਚੌਦਾਂ ਚੋਂ ਨੌ ਗਏ ਪੰਜ, ਫਿਰ ਬੇਟਾ ਉਹਦੇ ਤੋਂ ਬਾਅਦ ਦੇ ਵਿੱਚ ਇੱਥੇ ਰਹਿ ਗਏ ਤਿੰਨ, ਤੇ ਇੱਧਰੋਂ ਹਾਸਲ ਲਊਗਾ, ਤੇਰਾਂ ਚੋਂ ਅੱਠ ਗਏ ਪੰਜ, ਇੱਥੇ ਚਾਰ ਰਹਿ ਗਏ ਸੀਗੇ ਬੇਟਾ, ਤਾਂ ਚਾਰਾਂ ਚੋਂ ਜ਼ੀਰੋ ਗਏ ਚਾਰ, ਤਾਂ ਇੱਥੇ ਜ਼ੀਰੋ ਹੈ, ਇੱਧਰੋਂ ਹਾਸਲ ਲੈ ਲਿਆ ਇਹਨੇ ਦਸ, ਦਸਾਂ ਚੋਂ ਛੇ ਗਏ ਚਾਰ, ਤਾਂ ਬੇਟਾ ਤਿੰਨਾਂ ਬਾਅਦ ਕੌਮਾ, ਇੱਧਰੋਂ ਚਾਰ ਹਜ਼ਾਰ ਚਾਰ ਸੌ ਪਚਵੰਜਾ ਸਾਡਾ ਉੱਤਰ ਆ ਗਿਆ। ਇਹ ਸੀਗਾ ਬੇਟਾ ਦੂਜੇ ਸਵਾਲ ਦਾ ਪਾਰਟ ਡੀ। ਤਾਂ ਅਗਲੇ ਜਿਹੜੇ ਪਾਰਟ ਹੈਗੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।